ਅਸੀਂ ਬਹੁਤ ਧੰਨਵਾਦ ਕਰਦੇ ਹਾਂ ਹਰਪਾਲ ਸਿੰਘ ਚੀਮਾ ਦਾ, ਵਿੱਤ ਮੰਤਰੀ ਦਾ, ਤੇ ਜਿਨ੍ਹਾਂ ਨੇ ਦਸ ਗਿਆਰਾਂ ਕਰੋੜ ਰੁਪਏ ਦੀ ਲਾਗਤ ਨਾਲ ਹਸਪੀਟਲ ਤਿਆਰ ਹੋ ਰਿਹਾ, ਗ੍ਰਾਂਟ ਦਿੱਤੀ ਆ। ਤੇ ਸਰਕਾਰਾਂ ਪਹਿਲਾਂ ਵੀ ਆਈਆਂ ਨੇ, ਅਕਾਲੀਆਂ ਦੀਆਂ, ਕਾਂਗਰਸ ਦੀਆਂ, ਉਹਨਾਂ ਨੇ ਇੱਧਰ ਕੋਈ ਧਿਆਨ ਨਹੀਂ ਦਿੱਤਾ। ਚਾਲੀ ਪੰਜਾਹ ਸਾਲ ਪਹਿਲਾਂ ਹਸਪੀਟਲ ਦੀ ਆ, ਜੋ ਕਿ ਅ, ਖੰਡਰ ਹੋ ਚੁੱਕਾ ਸੀਗਾ।
ਠੀਕ ਹੈ, ਧੰਨਵਾਦ।
ਤੇ ਕੋਈ ਬਿਮਾਰ ਹੋ ਜਾਂਦਾ ਹੈ, ਕਿਸੇ ਨੂੰ ਅ, ਸੁਨਾਮ ਜਾਣਾ ਪੈਂਦਾ, ਕਿਸੇ ਨੂੰ ਸੰਗਰੂਰ ਜਾਣਾ ਪੈਂਦਾ ਹੈ, ਕਿਉਂਕਿ ਸੁਵਿਧਾ ਇੱਥੇ ਹੀ ਤਿਆਰ ਹੋ ਮਿਲ ਜੂਗੀ ਸਾਨੂੰ।
ਬਿਲਕੁਲ ਬਿਲਕੁਲ।
ਕਿਸੇ ਨੂੰ ਜਾਣ ਦੀ ਲੋੜ ਨਹੀਂ ਪਊ, ਕਿਉਂਕਿ ਜਾਨ ਇੱਥੇ ਹੀ ਬਚ ਬਚ ਜਾਣੀ ਹੈ, ਮੰਨ ਲਓ ਆਕਸੀਜਨ ਦੀ ਸੁਵਿਧਾ ਹੈਗੀ ਆ।
ਠੀਕ ਹੈ। ਕਿੰਨੀ ਬੈੱਡ ਦਾ ਹਸਪੀਟਲ ਬਣ ਰਿਹਾ ਹੈ?
ਇਹ ਤੀਹ ਬੈੱਡਾਂ ਦਾ ਜੀ।
ਤੀਹ ਬੈੱਡ ਦਾ ਹਸਪੀਟਲ।
ਹਾਂਜੀ ਹਾਂਜੀ।
ਠੀਕ ਹੈ। ਕੀ ਲੱਗਦਾ ਆਲੇ ਦੁਆਲੇ ਪਿੰਡਾਂ ਨੂੰ ਵੀ ਫਾਇਦਾ ਹੋਊਗਾ?
ਹਾਂਜੀ ਹਾਂਜੀ, ਬਹੁਤ ਫਾਇਦਾ ਹੋਣਾ ਜੀ।
ਹੂੰ, ਠੀਕ ਹੈ। ਸੋ ਦਰਸ਼ਕੋ, ਪੂਰੀਆਂ ਤਸਵੀਰਾਂ
ਦੇਖ ਰਹੇ ਹੋ ਤਸਵੀਰਾਂ ਪਿੰਡ ਕੋਰੀਆਂ ਦੇ, ਜੋ ਹਸਪਤਾਲ ਬਣ ਰਿਹਾ ਨਵਾਂ, ਤੀਹ ਬੈੱਡਾਂ ਦਾ ਹਸਪਤਾਲ, ਘੱਟੋ ਘੱਟ ਗਿਆਰਾਂ ਬਾਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਲਗਭਗ ਇਹ ਹਸਪਤਾਲ ਤਿਆਰ ਹੋ ਰਿਹਾ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਿੱਧੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਜੋ ਕਿ ਬਹੁਤ ਵਧੀਆ ਹਸਪਤਾਲ ਬਣ ਰਿਹਾ। ਦੇਖ ਰਹੇ ਹੋ ਜੀ ਤਸਵੀਰਾਂ, ਜੋ ਕਿ ਹਸਪਤਾਲ ਤਿਆਰ ਹੋ ਰਿਹਾ ਪਿੰਡ ਕੋਰੀਆਂ ਦੇ ਵਿੱਚ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂਗੇ, ਜੋ ਕਿ ਵੱਡੀ ਬਿਲਡਿੰਗ ਆ, ਦੋ ਮੰਜ਼ਿਲਾ ਬਿਲਡਿੰਗ ਬਣ ਰਹੀ ਆ, ਜੋ ਕਿ ਘੱਟੋ ਘੱਟ ਗਿਆਰਾਂ ਬਾਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਕੰਮ ਪ੍ਰੋਜੈਕਟ ਚੱਲ ਰਿਹਾ ਤੇ ਕੁਝ ਹੀ ਸਮੇਂ ਦੇ ਵਿੱਚ ਨੇਪਰੇ ਚੜ੍ਹ ਜਾਣਾ। ਤਸਵੀਰਾਂ ਦੇਖ ਰਹੇ ਹੋ ਤੁਸੀਂ ਪਿੰਡ ਕੋਰੀਆਂ ਤੋਂ ਜੀ।
ਬਹੁਤ।
ਹਾਂਜੀ, ਕੀ ਕਹੋਗੇ ਜੋ ਇੱਥੇ ਮੋਰਚਰੀ ਕਿਉਂ ਨਹੀਂ ਹੈਗੀ ਆਪਣਾ ਅਹ, ਕੋਰੀਆਂ?
ਕੌਰੀਆਂ ਮੋਰਚਰੀ ਦਾ ਕਾਰਨ ਇਹੀ ਹੈ ਜੀ, ਕਿਉਂਕਿ ਇਹ ਸੀ ਐਚ ਸੀ ਹਸਪੀਟਲ ਹੈ, ਕਿਉਂਕਿ ਪਹਿਲਾਂ ਪੀ ਐਚ ਸੀ ਸੀ, ਹੁਣ ਸੀ ਐਚ ਸੀ ਹੈ। ਇੱਥੇ ਐਸ ਡੀ ਐਚ ਹੋਣਾ ਚਾਹੀਦਾ ਹੈ, ਤਾਂ ਕਰਕੇ ਹੋਏਗਾ ਮੋਰਚਰੀ। ਜੇ ਮੋਰਚਰੀ ਹੋਏਗੀ, C H S H D S ਬਣੇਗਾ ਤਾਂ ਜੇਕਰ ਇਹ ਸਬ ਡਿਵੀਜ਼ਨ ਹੋਵੇ। ਸਬ ਡਿਵੀਜ਼ਨ ਉਰੇ ਹੈ ਨਹੀਂ, ਕਿਉਂਕਿ ਤਹਿਸੀਲ ਨਹੀਂ ਹੈਗੀ, ਇਸ ਕਰਕੇ ਉਰੇ ਮੋਰਚਰੀ ਨਹੀਂ ਬਣ ਸਕਦੀ ਜੀ। ਮੋਰਚਰੀ ਬਣਾਉਣ ਵਾਸਤੇ ਇਹਨੂੰ ਅਪਡੇਟ ਕਰਨਾ ਪਏਗਾ ਜੀ ਹਸਪੀਟਲ ਨੂੰ, ਕਿਉਂਕਿ ਸਬ ਡਿਵੀਜ਼ਨ ਹੋਣੀ ਵੀ ਜ਼ਰੂਰੀ ਹੈ, ਅਪਡੇਟ ਵੀ ਤਾਂ ਹੋਏਗਾ।
ਠੀਕ ਹੈ ਜੀ।
ਓਕੇ।
ਇੱਥੇ ਕੰਪਿਊਟਰਾਂ ਦੀ ਘਾਟ ਪਾਈ ਜਾ ਰਹੀ ਹੈ, ਜੋ ਪਰਚੀ ਕੱਟ ਰਹੇ ਨੇ ਜਿੱਥੇ ਆਪਣਾ। ਇਹਨਾਂ ਨੂੰ ਮੰਗ ਕੀਤੀ ਜਾਂਦੀ ਵੀ ਕੰਪਿਊਟਰ ਵਗੈਰਾ ਜੀ ਉਪਲਬਧ ਉਰੇ ਹੋਣੇ ਚਾਹੀਦੇ ਨੇ। ਤਸਵੀਰਾਂ ਦੇਖ ਰਹੇ ਹੋ ਤੁਸੀਂ। ਕਿਵੇਂ ਕੰਪਿਊਟਰ ਵਗੈਰਾ ਨਹੀਂ ਹੋ ਰਿਹਾ, ਚੱਲ ਰਿਹਾ ਆਪਣਾ?
ਇਹ ਤਾਂ ਵੀਰ ਜੀ ਚੱਲ ਨਹੀਂ ਰਿਹਾ, ਇਹਦਾ ਕਾਫੀ ਚਿਰ ਤੋਂ ਮੈਂ ਡਾਕਟਰ ਸਾਹਿਬ ਨੂੰ ਵੀ ਉਹ ਕੀਤੀ ਹੈ, ਮੈਂ ਆਪਣਾ ਐਪਲੀਕੇਸ਼ਨ ਦਿੱਤੀ ਸੀ, ਦਫ਼ਤਰਾਂ ਨੂੰ ਵੀ ਦਿੱਤੀ ਹੈ ਜੀ।
ਅੱਛਾ ਜੀ।
ਪ੍ਰਿੰਟਰ ਚੱਲਦਾ ਜੀ, ਆਪੇ ਅੰਦਰ ਆ ਕੇ ਐਲਈਡੀ ਦਾ ਹਾਲ ਦੇਖ ਲਓ, ਐਲਈਡੀ ਦਾ ਵੀ ਦੇਖ ਲਓ ਸਿਸਟਮ ਜੀ। ਹੁਣ ਕਰੀਏ ਕੀ, ਜਿਵੇਂ ਸਰਕਾਰਾਂ ਦੇ ਰਹੀਆਂ ਨੇ ਉਵੇਂ ਚੱਲੀ ਜਾਂਦਾ ਜੀ, ਹਨਾ? ਹੁਣ ਕੀ ਕਰ ਸਕਦੇ ਹਾਂ?
ਯਾਨੀ ਕੰਪਿਊਟਰ ਸਿਸਟਮ ਉਰੇ ਖਰਾਬ ਹੋ ਰਿਹਾ?
ਕੰਪਿਊਟਰ ਸਿਸਟਮ ਹਾਂਜੀ ਹਾਂ ਖਰਾਬ ਹੈ। ਮੈਂ ਤਾਂ ਕਾਫੀ ਟਾਈਮ ਤੋਂ ਕਹਿ ਰਿਹਾ ਜੀ ਵੀ ਉਹ ਕਰ ਦਿਓ ਵੀਰ ਜੀ, ਵੀ ਨਵਾਂ ਦੇ ਦਿਓ ਮੈਨੂੰ। ਨਵਾਂ ਵੀ ਸ਼ਾਇਦ ਆਇਆ ਪਿਆ, ਡਾਕਟਰ ਸਾਹਿਬ ਕਹਿੰਦੇ ਸੀ, ਕਹਿੰਦੇ ਦੇਵਾਂਗੇ। ਉਹ ਜੋ ਦਿੰਦੇ ਨੇ, ਪਤਾ ਨਹੀਂ ਮੈਨੂੰ ਦੇਣਗੇ, ਪਤਾ ਨਹੀਂ ਨਾ ਦੇਣਗੇ, ਉਹ ਅੱਗੇ ਇਹਨਾਂ ਨੂੰ ਪਤਾ ਜੀ, ਸਟਾਫ ਨੂੰ, ਸੀਨੀਅਰ ਨੇ ਜਿਹੜੇ।
ਠੀਕ ਹੈ।
ਕਿੰਨੇ ਸਮੇਂ ਤੋਂ ਤੁਸੀਂ ਉਰੇ ਕੰਮ ਕਰ ਰਹੇ ਹੋ? ਕਿੰਨੇ ਸਮੇਂ ਤੋਂ ਯਾਨੀ ਕੰਪਿਊਟਰ ਤੋਂ ਵਾਂਝੇ ਹੋ?
ਮੈਨੂੰ ਜੀ ਜਿਹੜਾ ਇਹ ਖਰਾਬ ਸਿਸਟਮ ਹੈ, ਕਦੇ ਉਹ ਕਦੇ ਉਹ ਕਦੇ ਪੁਰਾਣਾ ਦੇ ਦਿੰਦੇ ਨੇ, ਨਵਾਂ ਤਾਂ ਮੈਨੂੰ ਅਜੇ ਤੱਕ ਮਿਲਿਆ ਨਹੀਂ ਹੈਗਾ, ਕਿਉਂਕਿ ਮੈਨੂੰ ਸਮਾਂ ਹੋ ਗਿਆ ਘੱਟੋ ਘੱਟ ਉਰੇ ਦੋ ਦੋ ਸਾਲ ਵਾਂਗੂ ਹੋ ਗਿਆ ਜੀ, ਇੱਥੇ ਦੋ ਸਾਲ ਤੋਂ ਹੋ ਗਿਆ ਇੱਥੇ ਓਪੀਡੀ ਦਾ ਕੰਮ ਕਰਦੇ ਹੋਏ ਆ। ਅਜੇ ਤੱਕ ਮੈਨੂੰ ਕੰਪਿਊਟਰ ਨਵਾਂ ਨਹੀਂ ਦਿੱਤਾ ਵੀ ਨਵਾਂ ਕੰਪਿਊਟਰ ਦਾ, ਪੁਰਾਣਾ ਚੱਕ ਕੇ ਕਿਸੇ ਦਾ ਆ ਪ੍ਰਿੰਟਰ ਦਿੱਤਾ ਜੀ, ਕਿਸੇ ਦੀ ਐਲਈਡੀ ਦਿੱਤੀ, ਕਿਸੇ ਦਾ ਪੀ ਇਹ ਪੀਸੀ ਦਿੱਤਾ ਜੀ। ਐਵੇਂ ਹਾਂ ਹਾਂ, ਕਿਉਂਕਿ ਦੇਖੋ ਹਰ ਇੱਕ ਤੁਸੀਂ ਵੀ ਦੇਖੋ ਇਹੀ ਗੱਲ ਬਾਜ ਉਠਾਈ ਹੈ, ਕਹਿੰਦੇ ਵੀ ਤੁਸੀਂ ਹੱਥ ਨਾਲ ਪਰਚੀਆਂ ਕਿਉਂ ਕਰ ਰਹੇ ਹੋ ਨਾ।
ਯਾਨੀ ਨਵਾਂ ਸਿਸਟਮ ਚਾਹੀਦਾ ਉਰੇ ਵਧੀਆ ਹਨਾ? ਹਾਂਜੀ ਹਾਂਜੀ।
ਮੈਂ ਹੱਥ ਨਾਲ ਪਰਚੀ ਤਾਂ ਬਣਾ ਕੇ ਦਿੱਤੀ ਹੈ ਜੀ ਤੁਹਾਨੂੰ, ਕਿਉਂਕਿ ਮੇਰੇ ਕੋਲ ਜਦੋਂ ਹੈ ਹੀ ਨਹੀਂ, ਪ੍ਰਿੰਟਰ ਹੀ ਨਹੀਂ ਚੱਲਦਾ ਜੀ, ਮੈਂ ਕਿੱਥੋਂ ਬਣਾ ਕੇ ਦੇਵਾਂ ਨਾ। ਮੈਂ ਦੋ ਤਿੰਨ ਵਾਰ ਡਾਕਟਰ ਸਾਹਿਬ ਨੂੰ ਵੀ ਕਹਿਤਾ ਤੇ ਦਫ਼ਤਰ 'ਚ ਵੀ ਲਿਖ ਕੇ ਦਿੱਤਾ ਹੋਇਆ ਬਕਾਇਦਾ ਜੀ ਮੈਂ ਐਪਲੀਕੇਸ਼ਨ ਆਪਣੇ ਵੱਲੋਂ।
ਠੀਕ ਹੈ ਜੀ।
ਪਰ ਮੇਰਾ ਅਜੇ ਤੱਕ ਕੰਪਿਊਟਰ ਨਾ ਤਾਂ ਕੰਪਿਊਟਰ ਆਇਆ ਨਾ ਪ੍ਰਿੰਟਰ ਆਇਆ ਜੀ, ਕਿਉਂਕਿ ਮੈਂ ਐਂ ਜੀ ਹੱਥ ਨਾਲ ਹੀ ਕਰੀ ਜਾਂਦਾ, ਤੁਹਾਡੇ ਸਾਹਮਣੇ ਨੇ, ਤੁਸੀਂ ਖੁਦ ਆਪਣੇ ਆਪ ਲੈ ਕੇ ਆਏ ਹੋ ਜੀ ਦਵਾਈ।
ਠੀਕ ਹੈ ਜੀ, ਹਾਂਜੀ।
Thank you.